ਦੀਵਾ ਜੀ ਗੁਰੂ ਸਾਹਿਬ ਜੀ ਸੋਹੀ ਮਹਲਾ ਚੌਥਾ ਜਿਨਕ ਅੰਦਰ ਵਸਿਆ ਮੇਰਾ ਹਰਿ ਹਰਿ ਤਿਨਕੇ ਸਭ ਰੋਗ ਗਵਾਈ ਤੇ ਮੋਤ ਭੈ ਜਿਨ ਨਾਲ ਨਾਮ ਧਿਆਇਆ ਤਿੰਨ ਪਵਿੱਤ ਪਰਮ ਅਦਪਾਈ ਜਿਨ ਕ ਅੰਦਰ ਵਸਿਆ ਮੇਰਾ ਹਰ ਹਰ ਤਿੰਨ ਕੇ ਸਭ ਰੋਗ ਗਵਾਏ ਤੇੋਂ ਕ ਭਏ ਜਿਨ ਹਰ ਨਾਮ ਧਿਆਇਆ ਤਿੰਨ ਪਵਿੱਤ ਪਰਮ ਪਦ ਪਾਈ ਗੁਰਬਚਨੀ ਜਿਨਾਂ ਜੱਪਿਆ ਮੇਰਾ ਹਰ ਹਰ ਤਿਨਕੇ ਹਉ ਮੈਂ ਰੋਗ ਗਈ ਰਹਾ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈਗਨ ਰੋਗੀ ਵਿਝ ਹਉ ਮੈਂ ਕਾਰਕਮਾ ਜਿਨ ਕੀਏ ਤੇ ਸਹਿ ਨ ਚਿੰਤ ਹੈ ਬੰਬੜੇ ਹਰ ਅਰਮਖ ਸੋਜੀ ਪਾਈ ਹਮਰੋਗ ਸਭ ਜਗਤ ਬਿਆਪਿਆ ਜਿਨ ਕਾ ਜਨਮ ਮਰਨ ਦੁਖ ਭਾਰੀ ਗੁਰ ਪ੍ਰਸਾਦੀ ਕੋ ਵਿਰਲਾ ਛੁਟੈ ਸੇਜਾਨ ਕਾ ਹੋ ਬਲਹਾਰੀ ਜਨ ਸਿਸ਼ਟ ਸਾਜੀ ਸੋਈ ਹਰ ਜਾਣੈ ਤਾਕ ਰੂਪ ਅਪਾਰੂ ਨਾਨਕ ਆਪੇ ਵੇਖ ਹਰਿ ਜਿਸੈ ਗੁਰਮੁਖ ਬ੍ਰਹਮ ਵਿਚਾਰੋ ਜਿਨੈ ਸਾਜੀ ਸੋਈ ਹਰ ਜਾਣੈ ਤਾ ਕਾ ਰੂਪ ਅਪਾਰੋ ਨਾਨਕ ਆਪੇ ਵੇਖ ਹਰਿ ਜਗ ਸੈ ਗੁਰਮੁਖ ਬ੍ਰਹਮ ਵਿਚਾਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ